Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਆਪਣਾ WhatsApp number ਭੇਜੋ ਤੇ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ। Bhraava Di Hatti ਦੇ ਉੱਤੇ ਜੀ ਇੱਕੀ ਤੇ ਬਾਈ ਤਰੀਕ ਨੂੰ ਦੋ ਦਿਨ ਦੁਕਾਨ ਬੰਦ ਰਹੂਗੀ, ਕੰਮ ਦਾ ਘਰੇਲੂ ਕੰਮ ਕਰਕੇ। ਦੋ ਦਿਨ ਆਪਦਾ ਜ਼ਰੂਰੀ ਕੰਮ ਕਰਕੇ ਬੰਦ ਰਹੂਗੀ। ਕਿਸੇ ਵੀ ਭੈਣ ਭਰਾ ਨੇ ਸਾਡੇ ਕੋਲ ਕਸਟਮਰ ਨੇ ਕੱਪੜਾ ਲੈਣਾ ਹੋਵੇ ਜਾਂ ਤਾਂ ਕੱਲ੍ਹ ਨੂੰ ਆ ਸਕਦਾ ਹੈਗਾ ਵੀਹ ਤਰੀਕ ਨੂੰ, ਤੇ ਜਾਂ ਉਸ ਤੋਂ ਬਾਅਦ ਜਦੋਂ ਮਰਜ਼ੀ ਆਵੇ ਜੀ, ਮੰਗਲਵਾਰ ਤੋਂ ਸਮਝ ਕੇ ਤੇਈ ਤਰੀਕ ਤੋਂ ਬਾਅਦ। ਇੱਕੀ ਤੇ ਬਾਈ ਤਰੀਕ ਦੋ ਦਿਨ ਦੁਕਾਨ ਬੰਦ ਰਹੂ ਜੀ Bhraava Di Hatti ਦੇ ਉੱਤੇ। ਸੇਲ ਮੇਲਾ ਚੱਲੀ ਜਾਂਦਾ ਜੀ, ਦੀਵਾਲੀ ਸੇਲ ਮੇਲਾ ਚਾਲੂ ਹੋ ਚੁੱਕਿਆ ਹੈਗਾ। ਕਰਵਾ ਚੌਥ ਸੇਲ ਮੇਲਾ, ਦੀਵਾਲੀ ਸੇਲ ਮੇਲਾ। ਆਹ ਦੇਖੋ ਜੀ, ਫੈਂਸੀ ਕਢਾਈ ਵਾਲਾ ਸੂਟ, ਫੈਂਸੀ ਕਢਾਈ ਵਾਲਾ ਸੂਟ ਹੈ, ਫੈਂਸੀ ਦੁਪੱਟੇ ਦੇ ਨਾਲ ਹੈ। ਜਿਹੜਾ ਆਮ ਹੀ ਮਾਰਕੀਟ ਦੇ ਵਿੱਚ ਹਜ਼ਾਰ ਗਿਆਰਾਂ ਸੌ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਸਿਰਫ ਸਾਢੇ ਪੰਜ ਸੌ ਰੁਪਈਆ ਜੀ। ਇਹ ਸਾਢੇ ਪੰਜ ਸੌ ਦੇ ਵਿੱਚ ਫੈਂਸੀ ਕਢਾਈ ਵਾਲਾ ਸੂਟ ਹੈ, ਫੈਂਸੀ ਦੁਪੱਟੇ ਦੇ ਨਾਲ ਜੀ। ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ, ਸੇਲ ਮੇਲਾ ਚੱਲੀ ਜਾਂਦਾ ਹੈਗਾ। ਬਰਬਰੀ ਦਾ ਸੂਟ, ਫੈਂਸੀ ਸੂਟ ਬਰਬਰੀ ਦਾ ਜੀ। ਦੁਪੱਟਾ ਦੇਖੋ ਜੀ ਨਾਲ, ਫੈਂਸੀ ਦੁਪੱਟਾ ਪੂਰਾ ਵਧੀਆ ਬਣਿਆ ਹੋਇਆ ਇਹਦੇ ਨਾਲ। ਜਿਹੜਾ ਸੂਟ ਆਮ ਚੌਦਾਂ ਪੰਦਰਾਂ ਸੌ ਦਾ ਵਿਕਦਾ ਇਹ ਮਾਰਕੀਟ ਦੇ ਵਿੱਚ, ਸਾਡਾ ਰੇਟ ਸਿਰਫ ਸਾਢੇ ਛੇ ਸੌ ਰੁਪਏ ਕਰਤਾ ਜਿਹਦਾ। ਸਾਢੇ ਛੇ ਸੌ ਦੇ ਵਿੱਚ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਤੇ ਵੱਖੋ ਵੱਖਰੇ ਕਲਰਾਂ ਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਆਪਣਾ WhatsApp number ਭੇਜੋ ਤੇ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ। ਮਾਲ ਬਹੁਤ ਨਵੇਂ ਨਵੇਂ ਆਏ ਨੇ ਜੀ, ਵਰਤ ਕਰਵਾ ਚੌਥ ਵਰਤਾਂ ਵਾਸਤੇ ਤੇ ਦੀਵਾਲੀ ਵਾਸਤੇ ਸਾਰੇ ਨਵੇਂ ਮਾਲ, ਨਵੀਆਂ ਚੀਜ਼ਾਂ ਆ ਚੁੱਕੀਆਂ ਨੇ। ਦੇਖੋ ਹੈਂਡ ਵਰਕ ਦਾ ਕੰਮ ਸਾਰਾ ਬਰੀਕ ਕਢਾਈ ਦਾ ਕੰਮ ਹੈ ਜੀ ਬਿਲਕੁਲ। ਦੁਪੱਟਾ ਸ਼ਾਨਦਾਰ ਆ ਨਾਲ। ਮਾਰਕੀਟ 'ਚ ਵਿਕੇ ਦੋ ਹਜ਼ਾਰ ਦਾ, ਬਾਈ ਸੌ ਦਾ, ਕਿੰਨੇ ਮਰਜ਼ੀ ਦੇ ਵਿਕੇ, ਸਾਡਾ ਰੇਟ ਸਿਰਫ ਨੌ ਸੌ ਰੁਪਈਏ ਜੀ। ਇਹ ਨੌ ਸੌ ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਹੈਗਾ। ਨੌ ਸੌ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। ਰੰਗ ਦੇਖੋ ਜੀ ਕਿੰਨੇ ਸ਼ਾਨਦਾਰ ਰੰਗ ਹੈ ਇਹਦੇ ਵਿੱਚ, ਰੰਗ ਸ਼ਾਨਦਾਰ ਰੰਗ ਆਏ ਹੋਏ ਇਹਦੇ ਵਿੱਚ ਜੀ। ਸਪੈਸ਼ਲ ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਆਫਰ ਹੈ ਜੀ, ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰੋ ਤੇ ਟਰਾਲੀ ਬੈਗ ਭਰ ਕੇ ਲੈ ਜਾਓ, ਬਹੁਤ ਸਸਤੇ ਰੇਟਾਂ ਦੇ ਵਿੱਚ ਤੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਫੈਂਸੀ ਸੂਟਾਂ ਦਾ, ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ।
ਆ ਦੇਖੋ, ਸਾਰੇ ਫੈਂਸੀ ਫੈਂਸੀ ਸੂਟ ਹੈ ਜੀ, ਬਿਲਕੁਲ ਨਵੀਂ ਕੁਆਲਿਟੀ ਤੇ ਨਵੀਂ ਡਿਜ਼ਾਈਨਿੰਗ ਆ ਗਈ ਸਾਰੀ। ਤੇ ਕਢਾਈ ਦੇਖੋ ਕਿੰਨੀ ਸ਼ਾਨਦਾਰ ਕਢਾਈ ਹੈ, ਤਾਂ ਦਾ ਕਢਾਈ ਦਾ ਕੰਮ ਹੈ ਜੀ, ਬਰੀਕ ਕਢਾਈ ਦਾ ਕੰਮ ਹੈ ਬਿਲਕੁਲ। ਤੇ ਦੁਪੱਟਾ ਸਾਰਾ ਕਢਾਈ ਵਾਲਾ ਕੱਟ ਵਰਕ ਦਾ ਦੁਪੱਟਾ ਨਾਲ ਹੈ ਜੀ।
ਆਹ ਕਲਰ ਹੋਣਗੇ ਤਿੰਨ ਇਹਦੇ ਵਿੱਚ।
ਕਲਰ ਆ ਗਏ ਇਹਦੇ ਵਿੱਚ। ਸੇਲ ਮੇਲੇ ਦੇ ਉੱਤੇ ਸਿਰਫ ਗਿਆਰਾਂ ਸੌ ਰੁਪਏ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਗਿਆਰਾਂ ਸੌ ਰੁਪਏ ਦੇ ਵਿੱਚ ਫੈਂਸੀ ਸੂਟ, ਨਵੇਂ ਕੱਪੜੇ ਸਾਰੇ, ਨਵੀਆਂ ਚੀਜ਼ਾਂ, ਬਿਲਕੁਲ ਨਵੀਂ ਕੁਆਲਿਟੀ ਹੈਗੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਆਹ ਲਓ ਜੀ, ਨਵੀਂ ਤੋਂ ਨਵੀਂ ਡਿਜ਼ਾਈਨਿੰਗ ਦੇਖੋ, ਸਾਰਾ ਨੀਚੇ ਫਰੰਟ ਬਣਿਆ ਹੋਇਆ ਹੈਗਾ, ਗਲਮਾ ਬਣਿਆ ਹੋਇਆ ਹੈਗਾ,
ਆਹ ਪੌਂਚਾ ਵਰਕ ਆ ਜੀ ਨਾਲ।
ਨਾਲ ਪੌਂਚਾ ਦੇ ਉੱਤੇ ਕਢਾਈ ਹੈ
ਉਹੀ ਦੁਪੱਟੇ ਤੇ ਕਢਾਈ ਆ।
ਤੇ ਨਾਲ ਦੁਪੱਟੇ ਦੀ ਕਢਾਈ ਹੈ ਜੀ। ਬਿਲਕੁਲ ਪਿਓਰ ਦੇ ਦੁਪੱਟੇ ਉੱਤੇ ਕਢਾਈ ਨਾਲ ਹੈ ਜੀ। ਤੇ ਫੈਂਸੀ ਸੂਟ ਆ, ਫੈਂਸੀ ਰੰਗ ਜੀ। ਸਿਰਫ ਸਾਢੇ ਪੰਦਰਾਂ ਸੌ ਦਾ ਸੂਟ ਕਰਤਾ ਜੀ ਇਹ। ਜਿਹੜਾ ਆਮ ਤਿੰਨ ਹਜ਼ਾਰ ਪੈਂਤੀ ਸੌ ਸੂਟ ਵਿਕਦਾ ਹੈਗਾ, ਸਾਡਾ ਰੇਟ ਸਿਰਫ ਸਾਢੇ ਪੰਦਰਾਂ ਸੌ ਰੁਪਏ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਹੈਗਾ।